ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸ ਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਲੱਗੇ ਹਾਂ ਹੁਣ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ, ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅੱਜ ਦਾ ਟੌਪਿਕ ਹੈ ਜੀ, ਉਸ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ ਜ਼ਰੂਰੀ ਹੈ। ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਸਾਨੂੰ ਜੋ ਕੁਛ ਵੀ ਬਖਸ਼ਿਆ ਹੈ, ਅਸੀਂ ਅਗਰ ਪਰਮਾਤਮਾ ਦੇ ਦਿੱਤੇ ਹੋਏ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦੇ ਤੇ ਅਸੀਂ ਨਾਸ਼ੁਕਰੇ ਹਾਂ। ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿਉਂ ਨਹੀਂ ਆਉਂਦਾ? ਅਸੀਂ ਆਪਣੇ ਅੰਦਰ ਹੀ ਅੰਦਰ ਕਿਉਂ ਇਹ ਸੋਚਦੇ ਹਾਂ ਕਿ ਸਾਨੂੰ ਪਰਮਾਤਮਾ ਨੇ ਦਿੱਤਾ ਹੀ ਕੀ ਹੈ, ਸਾਡੇ ਕੋਲ ਹੈ ਹੀ ਕੀ ਹੈ? ਪਹਿਲੇ ਤੁਸੀਂ ਇਹ ਸੋਚੋ, ਪਰਮਾਤਮਾ ਨੇ ਤੁਹਾਨੂੰ ਸਭ ਕੁਛ ਦਿੱਤਾ ਹੈ। ਉਸ ਪਰਮਾਤਮਾ ਨੇ ਤੁਹਾਨੂੰ ਜੀਵਨ ਦਿੱਤਾ ਹੈ, ਜ਼ਿੰਦਗੀ ਦਿੱਤੀ ਹੈ। ਸਾਹਾਂ ਦੀ ਲੋੜ ਵਾਸਤੇ, ਜਿੱਦਾਂ ਜ਼ਿੰਦਗੀ ਜੀਣ ਵਾਸਤੇ ਸਾਹਾਂ ਦੀ ਲੋੜ ਹੈ, ਇੱਕ ਵੀ ਅਗਰ ਇਨਸਾਨ ਦਾ ਸਾਹ ਉਖੜ ਜਾਏ ਤੇ ਇਨਸਾਨ ਉੱਥੇ ਹੀ ਖਤਮ ਹੋ ਜਾਂਦਾ ਹੈ। ਅਗਰ ਇਨਸਾਨ ਬਿਮਾਰ ਹੋਵੇ ਤੇ ਜਿੰਨਾ ਮਰਜ਼ੀ ਪੈਸਾ ਲਾ ਲਓ ਤੁਸੀਂ, ਸਾਹ ਨਹੀਂ ਖਰੀਦ ਸਕਦਾ ਇਨਸਾਨ। ਪਰਮਾਤਮਾ ਦੇ ਦਿੱਤੇ ਹੋਏ ਸਾਹਾਂ ਦਾ ਸ਼ੁਕਰਾਨਾ ਕਰੋ, ਪਰਮਾਤਮਾ ਦੀ ਦਿੱਤੀ ਹੋਈ ਰੋਟੀ ਰੋਜੀ ਦਾ ਸ਼ੁਕਰਾਨਾ ਕਰੋ। ਪਰਮਾਤਮਾ ਸਾਨੂੰ ਦੇ ਰਿਹਾ ਹੈ। ਕਹਿੰਦੇ ਹਨ, ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਅਸੀਂ ਪਤਾ ਨਹੀਂ ਕਿੰਨੇ ਯੁੱਗਾਂ ਤੋਂ ਖਾ ਰਹੇ ਹਾਂ ਪਰਮਾਤਮਾ ਦੇ ਦਿੱਤਾ ਹੋਇਆ, ਲੇਕਿਨ ਆਪਣੇ ਅੰਦਰ, ਸਾਡੇ ਅੰਦਰ ਇਹੋ ਹੀ ਵਿਚਾਰ ਆ ਜਾਂਦਾ ਹੈ ਕਿ ਸਾਨੂੰ ਪਰਮਾਤਮਾ ਨੇ ਦਿੱਤਾ ਹੀ ਕੀ ਹੈ। ਸਭ ਤੋਂ ਪਹਿਲਾਂ ਤੇ ਤੁਸੀਂ ਉਹਨਾਂ ਵੱਲ ਵੇਖਿਆ ਕਰੋ ਜਿਨ੍ਹਾਂ ਦੇ ਕੋਲ ਕੁਝ ਵੀ ਨਹੀਂ ਹੈ, ਜਿਹੜੇ ਵਿਚਾਰੇ ਰੋਟੀ ਨੂੰ ਵੀ ਤਰਸਦੇ ਹਨ। ਜਿਹੜਾ ਇਨਸਾਨ ਰੋਟੀ ਖਾਣ ਲੱਗਿਆ ਪਰਮਾਤਮਾ ਦਾ ਸ਼ੁਕਰੀਆ ਅਦਾ ਨਹੀਂ ਕਰਦਾ, ਉਹ ਤੇ ਫਿਰ ਪਰਮਾਤਮਾ ਦੀ ਨਜ਼ਰ ਵਿੱਚ ਅਕਿਰਤਘਣ ਹੈ। ਇਨਸਾਨ ਨੂੰ ਪਰਮਾਤਮਾ ਦਾ ਸ਼ੁਕਰ ਅਦਾ ਕਰਕੇ ਹੀ ਪ੍ਰਸ਼ਾਦਾ ਵੀ ਛਕਣਾ ਚਾਹੀਦਾ ਹੈ। ਕਹਿੰਦੇ ਹਨ ਕਿ ਜਹ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹਦੀ ਕਿਰਪਾ ਦੇ ਸਦਕਾ ਅਸੀਂ ਤਰ੍ਹਾਂ ਤਰ੍ਹਾਂ ਦੇ ਭੋਜਨ ਆਪਣੇ ਘਰ ਬਣਾ ਕੇ ਖਾਂਦੇ ਹਾਂ, ਮਨ ਚਾਹ ਜੋ ਸਾਡੇ ਦਿਲ ਵਿੱਚ ਆਉਂਦਾ ਹੈ ਅਸੀਂ ਉਹ ਹੀ ਖਾਂਦੇ ਹਾਂ। ਅਤੇ ਜੇ ਅਸੀਂ ਕਿਸੇ ਦੇ ਘਰ ਚਲੇ ਜਾਈਏ ਤਾਂ ਉੱਥੇ ਸਾਨੂੰ ਅਗਲਾ ਆਪਣੀ ਮਰਜ਼ੀ ਨਾਲ ਰੋਟੀ ਦੇਵੇਗਾ ਖਾਣ ਨੂੰ, ਸਾਡੀ ਮਰਜ਼ੀ ਨਾਲ ਨਹੀਂ ਦੇਵੇਗਾ ਵੀ ਇਹ ਬਣਾਓ ਤੁਸੀਂ। ਅਗਲੇ ਦੀ ਮਰਜ਼ੀ ਹੈ ਉਹ ਸਾਡੇ ਵਾਸਤੇ ਕੀ ਦੇ ਰਿਹਾ ਹੈ ਪਕਾ ਕੇ, ਸਾਨੂੰ ਕੀ ਬਣਾ ਰਿਹਾ ਹੈ, ਉਹ ਅਗਲੇ ਦੀ ਮਰਜ਼ੀ ਹੈ।
ਇਸੇ ਤਰ੍ਹਾਂ ਇਨਸਾਨ ਜਦੋਂ ਅੱਛੇ ਅੱਛੇ ਕੱਪੜੇ ਪਾਉਂਦਾ ਹੈ, ਤਿਆਰ ਹੁੰਦਾ ਹੈ, ਉਦੋਂ ਵੀ ਇਨਸਾਨ ਇਹੋ ਹੀ ਸੋਚਦਾ ਹੈ, ਇਹੋ ਹੀ ਕਹਿਣਾ ਚਾਹੀਦਾ ਹੈ, ਸੱਚੇ ਪਾਤਸ਼ਾਹ ਤੇਰੀ ਕਿਰਪਾ ਦੇ ਨਾਲ ਹੀ ਮੈਂ ਅੱਛੇ ਵਸਤਰ ਪਾ ਰਿਹਾ ਹਾਂ, ਤੇਰੀ ਕਿਰਪਾ ਦੇ ਨਾਲ ਹੀ ਮੈਂ ਤਿਆਰ ਹੋ ਰਿਹਾ ਹਾਂ। ਪਰਮਾਤਮਾ ਅਗਰ ਚਾਹਵੇ ਤੇ ਇਨਸਾਨ ਦੇ ਕੋਲੋਂ ਇੱਕ ਅੱਖ ਦੇ ਫੋਰ ਵਿੱਚ ਸਭ ਕੁਝ ਖੋਹ ਸਕਦਾ ਹੈ। ਕਦੀ ਕਦੀ ਤੇ ਮੈਂ ਇਹੋ ਜਿਹੇ ਇਨਸਾਨ ਦੇਖੇ ਹਨ ਨਾ ਸ਼ੁਕਰੇ, ਜਿਨ੍ਹਾਂ ਨੂੰ ਪਰਮਾਤਮਾ ਨੇ ਸਭ ਕੁਛ ਦਿੱਤਾ ਹੁੰਦਾ ਹੈ ਤੇ ਫਿਰ ਵੀ ਉਹ ਨਹੀਂ ਰੱਜਦੇ, ਉਹਨਾਂ ਨੂੰ ਆਪਣੇ ਆਪ ਵਿੱਚ ਕੋਈ ਵੀ ਸੰਤੁਸ਼ਟੀ ਨਹੀਂ ਹੁੰਦੀ। ਅਗਰ ਹੈ ਤੇ ਹੈ ਤੇ ਬੋਲਣਾ ਇਹੋ ਚਾਹੀਦਾ ਹੈ, ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਛ ਹੈ। ਜਿਨ੍ਹਾਂ ਦੇ ਕੋਲ ਨਹੀਂ ਹੈ ਉਹ ਤਾਂ ਵੀ ਇਹੋ ਹੀ ਕਹਿੰਦੇ ਹਨ ਕਿ ਪਰਮਾਤਮਾ ਨੇ ਦਿੱਤਾ ਹੈ ਸਭ ਕੁਛ, ਸਾਡੇ ਘਰ ਸਭ ਕੁਛ ਹੈ। ਲੇਕਿਨ ਅਗਰ ਜੇ ਅਸੀਂ ਹੁੰਦਿਆਂ ਸੁਣਦਿਆਂ ਸਾਡੇ ਘਰ ਸਭ ਕੁਛ ਹੈ ਤੇ ਫਿਰ ਵੀ ਅਸੀਂ ਤਾਂਘ ਦੂਜੇ ਪਾਸੇ ਰੱਖੀਏ ਤੇ ਉਹ ਬਹੁਤ ਹੀ ਵੱਡੀ ਗਲਤੀ ਹੈ। ਪਰਮਾਤਮਾ ਨੂੰ ਇਹ ਗਲਤੀਆਂ ਮਨਜ਼ੂਰ ਨਹੀਂ ਹਨ। ਪਰਮਾਤਮਾ ਕਹਿੰਦੇ ਹਨ, ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੀ ਪਾਠ ਵਿੱਚ ਵੀ ਇਹੋ ਹੀ ਕਿਹਾ ਹੈ, ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋੜ ਗਵਾਵੇ, ਏਕ ਭੀ ਨਾ ਦੇ ਦਸ ਭੀ ਹਰ ਲੇ, ਤਉ ਮੂੜਵਾ ਕਹੂੰ ਕਹਾਂ ਕਰੇ। ਅਗਰ ਪਰਮਾਤਮਾ ਨੇ ਜਿਹੜੀ ਤੈਨੂੰ ਇੱਕ ਵਸਤੂ ਦਿੱਤੀ ਹੋਈ ਹੈ, ਤੂੰ ਉਹ ਲੈ ਕੇ ਪਿੱਛੇ ਲੁਕਾ ਲਈ ਤੇ ਦੁਬਾਰਾ ਹੋਰ ਮੰਗਣ ਲੱਗ ਪਿਆ, ਤੇ ਜੇ ਤੇਰੇ ਕੋਲੋਂ ਪਰਮਾਤਮਾ ਨੇ ਉਹ ਵੀ ਇੱਕ ਖੋਹ ਲਈ ਤੇ ਫਿਰ ਤੂੰ ਕੁਛ ਨਹੀਂ ਕਰ ਸਕਦਾ। ਇਸ ਕਰਕੇ ਸਾਡੇ ਘਰ ਵਿੱਚ ਜੋ ਵੀ ਹੈ, ਥੋੜ੍ਹਾ ਹੈ, ਬਹੁਤਾ ਹੈ, ਹਾਂ ਮਿਹਨਤ ਕਰੋ, ਆਪਣੀ ਕਿਰਤ ਵਧਾਓ, ਮਿਹਨਤ ਕਰੋ, ਪਰਮਾਤਮਾ ਦਾ ਸ਼ੁਕਰ ਅਦਾ ਕਰੋ ਰੋਜ਼ ਹੀ, ਸੱਚੇ ਪਾਤਸ਼ਾਹ ਤੂੰ ਮੈਨੂੰ ਸਭ ਕੁਛ ਦਿੱਤਾ ਹੈ, ਮੈਂ ਤੇਰਾ ਹੀ ਦਿੱਤਾ ਖਾ ਰਿਹਾ ਹਾਂ, ਤੇਰਾ ਹੀ ਦਿੱਤਾ ਪਾ ਰਿਹਾ ਹਾਂ ਤੇ ਤੂੰ ਹੀ ਮੈਨੂੰ ਦੇਣਾ ਹੈ। ਜਿੱਥੇ ਪਰਮਾਤਮਾ ਨੇ ਇਨਸਾਨ ਨੂੰ ਦੇਣਾ ਹੈ ਨਾ, ਦੇ ਹੀ ਦੇਣਾ ਹੈ। ਸਾਨੂੰ ਇੱਕ ਦੂਜੇ ਕੋਲੋਂ ਖੋਹਾ ਖੋਹੀ ਲਾਉਣ ਦੀ ਕੋਈ ਲੋੜ ਨਹੀਂ ਹੈ। ਅਸੀਂ ਤੇ ਪਰਮਾਤਮਾ ਦੇ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਤੇਰਾ ਹੀ ਦਿੱਤਾ ਹੈ ਤੇ ਤੂੰ ਹੀ ਦੇਣਾ ਹੈ ਸਾਨੂੰ। ਕਿੰਨੀ ਦੇਰ ਅਸੀਂ ਕਿਸੇ ਕੋਲੋਂ ਮੰਗਾਂਗੇ? ਮੰਗਿਆ ਨਹੀਂ ਹੁੰਦੀ ਪੂਰੀ, ਮੰਗਿਆ ਕਦੀ ਪੂਰੀ ਨਹੀਂ ਪੈਂਦੀ, ਪੂਰੀ ਪੈਂਦੀ ਹੈ ਪਰਮਾਤਮਾ ਦੇ ਦਿੱਤਿਆਂ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।